ਹਾਂਜੀ ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਬੂਰੇ ਵਧੀਆ ਸਵਾਗਤ ਕਰਦੇ ਆ ਅੱਜ ਫੇਰ ਤੁਹਾਡੇ ਇੱਕ ਨਵੇਂ ਵੀਡੀਓ ਦੇ ਵਿੱਚ ਤੇ ਬਾਈ ਜੀ ਰਾਤ ਇੱਕ ਵੀਰ ਦਾ ਮੈਸੇਜ ਆਇਆ ਸੀਗਾ ਯਾਨਕੀ ਕੱਲ ਸ਼ਾਮ ਤੈ ਸੱਤ ਵਜੇ ਦੇ ਕਰ ਵੀਰ ਕਹਿੰਦਾ ਵੀ ਬਾਈ ਜੀ ਕਬੂਤਰਾਂ ਦੇ ਵਿੱਚ ਜਾਨ ਜੀ ਨਹੀਂ ਹੈਗੀ ਯਾਰ ਕਬੂਤਰ ਤਾਂ ਵੇਟ ਨਹੀਂ ਵਧਾਉਂਦੇ ਹੌਲੇ ਜਿਹੇ ਹੋ ਕੇ ਬੈਠੇ ਰਹਿੰਦੇ ਆ ਇਕੱਠੇ ਜਿਹਾ ਕੇ ਬੈਠੇ ਰਹਿੰਦੇ ਆ ਤੇ ਕਬੂਤਰ ਪੂਰਾ ਵੇਟ ਨਹੀਂ ਕਰਦੇ ਤੇ ਬਾਈ ਜੀ ਆਪਾਂ ਵੀਰ ਨੂੰ ਆਖਿਆ ਵੀਰ ਆਪਾਂ ਵੀਡੀਓ ਪਾਈ ਸੀ ਮਿੱਟੀ ਤੇ ਉਹ ਮਿੱਟੀ ਬਣਾ ਲਓ ਮੇਰੇ ਭਰਾ ਜਿੰਨਾ ਕੋ ਭਰਾ ਉਹਦੇ ਕਬੂਤਰ ਵੇਟ ਨਹੀਂ ਵਧਾਉਂਦੇ ਕਬੂਤਰ ਇਕੱਠੇ ਹੋ ਕੇ ਬੈਠਦੇ ਜਾਂਦੇ ਹੌਲੀ ਹੋ ਕੇ ਇਥੇ ਜਾਂਦੇ ਠੀਕ ਆ ਵੀਰੇ ਤਾਂ ਵੀਡੀਓ ਪਾਈ ਸੀ ਆਪਾਂ ਮਿੱਟੀ ਤੇ ਕੀ ਕੀ ਆਪਾਂ ਸਮਾਨ ਵਿੱਚ ਲਿਆ ਸੀ ਤੇ ਵੀਰ ਸਾਰੇ ਭਰਾ ਵੀਡੀਓ ਜ਼ਰੂਰ ਬਣਾਓ ਮਿੱਟੀ ਜ਼ਰੂਰ ਬਣਾਓ ਸੋਰੀ ਤੇ ਆ ਪਈ ਬਈ ਆਪਣੀ ਉਹ ਮਿੱਟੀ ਤਾਂ ਦੇਖੋ ਆਪਾਂ ਸੋੜੀ ਰੱਖੀ ਉਧਰ ਉਹ ਵੀ ਸਾਰੇ ਖਾ ਗਏ ਆ ਆਪਾਂ ਜੇ ਮਨਛੇਦਨ ਪਹਿਲਾਂ ਹੀ ਰੱਖਿਆ ਸੀ ਡਲਾ ਵੱਡਾ ਦੇਖੋ ਵੀਰੇ ਮਿੰਟ ਮਰਿਆ ਤੇ ਵੀਰੇ ਮਿੱਟੀ ਨਾਲ ਕਬੂਤਰ ਸੋਡੇ ਤੰਦਰੁਸਤ ਹੀ ਰਹਿਣਗੇ ਪੂਰੇ ਮਜਬੂਤ ਵੀ ਰਹਿਣਗੇ ਪੂਰੇ ਹੈਵੀ ਰਹਿਣਗੇ ਤੇ ਵੀਰੇ ਗਾਂ ਤੁਹਾਨੂੰ ਗਰਮੀਆਂ ਦੇ ਵਿੱਚ ਪੂਰਾ ਉਡੰਦਾ ਨਜ਼ਾਰਾ ਵੀ ਦੇਣਗੇ ਵੀਰੇ ਪੂਰੀ ਉਡਾਨ ਵੀ ਵਧਾਉਣਗੇ ਤੇ ਭਰਾ ਬਣ ਕੇ ਮਿੱਟੀ ਨੂੰ ਜ਼ਰੂਰ ਬਣਾਓ ਤੇ ਮੈਂ ਮਿੱਟੀ ਵਾਲੀ ਵੀਡੀਓ ਦੁਰੀਵਾਰ ਫੇਰ ਲਾਉਣਾ ਨਾਲ ਤੇ ਵੇਖ ਲਿਓ ਵੀਰੇ ਆਪਾਂ ਕੀ ਕੀ ਸਮਾਨ ਲਿਆਈ ਮਿੱਟੀ ਦੇ ਵਿੱਚ ਤੇ ਵੀਰ ਬਣ ਕੇ ਵੀ ਜ਼ਰੂਰ ਵੀਡੀਓ ਬਣਾ ਲਓ ਮਿੱਟੀ ਬਣਾ ਲਓ ਮਿੱਟੀ ਤੁਹਾਡੇ ਸਾਰੇ ਭਰਾਵਾਂ ਦੇ ਬਹੁਤ ਕੰਮ ਆਉਗੀ ਬਈ ਜੀ ਜੇ ਤੁਸੀਂ ਚਾਹੁੰਦੇ ਨਾ ਗਾਂ ਤੁਸੀਂ ਕਹੋ ਉਤਰ ਡਾਉਣੇ ਆਉਂਦੇ ਗਰਮੀ ਦੇ ਵਿੱਚ ਤੇ ਮਿੱਟੀ ਜ਼ਰੂਰ ਬਣਾ ਲਿਓ ਭਰਾ ਬਣ ਕੇ ਇਹ ਚਲੋ ਵੀ ਠੀਕ ਆ ਵੀਰੇ ਆਪਾਂ ਵੀਡੀਓ ਲਾ ਦਨੇ ਆ ਤੇ ਵੀਡੀਓ ਸਾਰੀ ਦੇਖ ਲਿਓ ਕੀ ਕੀ ਆਪਾਂ ਸਮਾਨ ਲਏ ਮਿੱਟੀ ਕਿਵੇਂ ਬਣਾਈ ਸੀ ਤੇ ਦੇਖਿਓ ਜਰੂਰ ਸਾਰੇ ਭਰਾ ਤੇ ਵੀਡੀਓ ਸ਼ੇਅਰ ਕਰ ਦਿਓ ਭਰਾਵਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਤੇ ਵੀਡੀਓ ਲਾਈਕ ਕਰ ਦਿਓ ਹਾਂਜੀ ਭਾਈ ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀਰੇ ਵਧੀਆ ਸਵਾਗਤ ਕਰਦੇ ਹਾਂ ਜਵੇਰ ਤੋਂ ਡੈਕ ਨਵੀਂ ਵੀਡੀਓ ਦੇ ਵਿੱਚ ਤੇ ਅੱਜ ਆਪਾਂ ਬਣਾਉਣ ਲੱਗੇ ਆ ਭਾਈ ਮਿੱਟੀ ਤੇ ਮਿੱਟੀ ਦਾ ਸਮਾਨ ਸਾਰਾ ਆਪਾਂ ਲਿਆਂਦਾ ਇੱਟਾਂ ਵਿੱਚ ਕੱਢੇ ਮੈਂ ਜਾ ਇੱਕ ਇੱਟਾ ਹੋਰ ਕੱਢ ਲਿਆ ਤੇ ਇੱਥੇ ਲਿਆ ਹਾਂ ਤੇ ਆ ਬਾਈ ਆਪਾਂ ਪਿੱਲੀਆਂ ਈਟਾਂ ਪਹਿਲਾਂ ਇਹ ਆਪਾਂ ਕੁੱਟਣੀਆਂ ਤੇ ਉਦੋਂ ਬਾਅਦ ਆਪਾਂ ਸਾਰਾ ਸਮਾਨ ਵਿੱਚ ਪਾਉਣਾ ਤੇ ਕੀ ਕੀ ਸਾਰਾ ਕੁਝ ਪਾਉਣਾ ਉਹ ਵੀ ਤੁਹਾਨੂੰ ਦੱਸਾਂਗੇ ਤੇ ਬਾਈ ਵੀਡੀਓ ਕਰ ਦਿਓ ਸ਼ੇਅਰ ਦੱਬ ਕੇ ਤਾਂ ਕਿ ਹਰ ਇੱਕ ਭਰਾ ਦਾ ਭਲਾ ਹੋ ਜੇ ਹਰ ਇੱਕ ਬਾ ਦੀ ਮਦਦ ਹੋ ਜੇ ਤੇ ਹਰ ਇੱਕ ਭਰਾ ਦੇ ਕਬੂਤਰ ਵਧੀਆ ਤੰਦਰੁਸਤ ਰਹਿਣ ਤੇ ਬਿਮਾਰੀਆਂ ਤੋਂ ਬਚ ਸਕਣ ਮਿੱਟੀ ਦਾ ਕੰਮ ਕੀ ਹੈ ਬੜੀ ਜੇ ਆਪਾਂ ਮਿੱਟੀ ਬਣਾਉਣੀ ਵੀਰੇ ਇਹਦੇ ਨਾਲ ਕਬੂਤਰ ਹੈਵੀ ਰਹਿਣਗੇ ਪੂਰੇ ਵਜਨਦਾਰ ਰਹਿਣਗੇ ਪੂਰੇ ਮੋٹے ਰਹਿਣਗੇ ਪੂਰੇ ਐਂਡ ਚੋਸ ਤੋਂ ਫਸਟਾਂ ਤੰਦਰੁਸਤ ਰਹਿਣਗੇ ਜਿਵੇਂ ਆਪ ਮਾਰਦੇ ਛਾਲਾਂ ਨੇ ਛਾਲਾਂ ਮਾਰਨਗੇ ਕਦੇ ਕਬੂਤਰਾਂ ਦੇ ਨੇੜੇ ਕੋਈ ਬਿਮਾਰੀ ਨਹੀਂ ਆਊਗੀ ਕਦੇ ਕਬੂਤਰ ਢਿੱਲੇ ਮੱਥੇ ਨਹੀਂ ਹੋਣਗੇ ਕਦੇ ਕਬੂਤਰ ਇਕੱਠੇ ਹੋ ਕੇ ਨਹੀਂ ਬਹਿਣਗੇ ਤੇ ਬਾਕੀ ਵੀ ਆਪਾਂ ਜੋੜਾ ਲਾਇਆ ਨਵਾਂ ਮੌਜਿਆਂ ਦਾ ਤੇ ਬਾਕੀ ਆਪਣੇ ਕਬੂਤਰ ਕਰਦੇ ਆ ਜਾਲ ਦੇ ਵਿੱਚ ਮਾਰਦੇ ਡਾਰੀਆਂ ਤੇ ਅੱਜ ਆਪਾਂ ਫਿਰ ਬਣਾਉਂਦੇ ਆ ਮਿੱਟੀ ਵਧੀਆ ਤੇ ਚੈਨਲ ਨੂੰ ਕਰ ਲੋ ਸਬਸਕ੍ਰਾਈਬਰ ਤੇ ਭਰਾ ਬਣ ਕੇ ਵੀਡੀਓ ਜਰੂਰ ਸ਼ੇਅਰ ਕਰ ਦਿਓ ਕਿਉਂਕਿ ਹਰੇ ਕਵੀਰ ਦਾ ਭਲਾ ਹੋਵੇ ਕਬੂਤਰ ਬਾਜ ਭਰਾ ਕਬੂਤਰ ਬਾਜ ਭਰਾ ਹੁੰਦੇ ਭਰਾ ਹੀ ਹੁੰਦੇ ਆ ਇਹ ਕੋਈ ਇਥੇ ਬੋਕਰ ਮਾਰ ਰਿਹਾ ਬਈ ਥੋੜੀ ਜੀ ਲਿਆਈ ਬੋਕਰ ਤੂੰ ਲਈ ਕਰ ਰਹੀ ਓਦੋਂ ਆਏ ਬਈ ਜਾਲੀ ਓਲੇ ਹਾ ਜਾਲੀ ਵੱਧ ਗਈ ਸੀ ਆਪਣੀ ਨਹੀਂ ਤੇ ਆ ਬਈ ਮਾਰ ਲੱਗੇ ਬੋਕਰ ਤੋਂ ਦੂਬਾ ਫਿਰ ਕੁੱਟਦੇ ਆ ਇਹ ਕੁੱਟ ਕੇ ਇਹਨੂੰ ਬਜਰੀ ਨੂੰ ਢੈਣ ਚੰਗੀ ਤਰ੍ਹਾਂ ਫਿਰ ਬਣਾਉਨੇ ਆ ਇੱਕ ਆਪਾਂ ਥੱਲੇ ਜਿਹੜਾ ਆਪਣਾ ਕਣਕ ਵਾਲੇ ਡਰਾਮ ਨੇ ਥੱਲੇ ਉੱਥੇ ਆ ਸ਼ਾਨ ਨਾ ਪਿਆ ਸ਼ਾਨ ਨਾ ਲਈ ਪਹਿਲਾਂ ਵੇਲੇ ਇਥੇ ਅੰਦਰ ਤਾਂ ਨਹੀਂ ਪਿਆ ਉਹਨਾਂ ਸ਼ਾਨ ਲਾਂਗੇ ਤੇ ਚਲੋ ਭਾਈ ਇਹਨੂੰ ਮੜਾ ਕੁੱਟ ਲਗੇ ਕੁੱਟ ਕੇ ਬਰੀਕ ਕਰਕੇ ਛਾਂਜੇ ਕੱਟਾਂ ਦੇ ਨਾਲ ਕੱਢ ਲਗੇ ਫੇਰਾ ਸਾਰਾ ਸਮਾਨ ਤੁਹਾਨੂੰ ਦੱਸ ਦੇ ਕਿ ਕੀ-ਕੀ ਨੇ ਤਾਂ ਕਿਹੜਾ-ਕਿਹੜਾ ਸਮਾਨ ਆਪਾਂ ਪਾਉਣਾ ਹਾਂ ਹਾਂ ਜੀ ਭਾਈ ਆਪਾਂ ਬਣਾਈ ਜਾਂਦੇ ਇਟਾਂ ਭੰਨੀ ਜਾਂਦੇ ਪਿੱਲੀਆਂ ਇਟਾਂ ਭੰਨ ਕੇ ਚੂਰਾ ਬਣਾਈ ਜਾਂਦੇ ਆ ਤੇ ਬਾਕੀ ਜਾਂ ਰਹਿੰਦਾ ਹੁੰਦਾ ਮੈਕਸੀ ਵਿੱਚ ਦੀ ਕੱਢ ਕੇ ਬਾਰਡਰ ਬਣਾ ਲਾਂਗੇ ਤੇ ਆ ਤੁਹਾਨੂੰ ਬਾਜੀ ਪਸਾਉਂਦਾ ਭਾਈ ਆਪਣੇ ਨਾਲ ਦਾ ਮੈਂ ਭੰਨ ਕੇ ਬੱਸ ਆਪਾਂ ਚੰਗੀ ਤਰ੍ਹਾਂ ਦਾ ਬਣਾ ਲਵਾਂ ਨਾ ਪਾウダー ਜਿਵੇਂ ਨਾਲ ਮੈਕਸੀ ਵੀ ਤੇ ਕੱਟ ਲਾਂਗੇ ਫਿਰ ਉਹ ਦੋ ਜਿਹਾ ਜਮਾ ਹੈ ਹੁਣ ਆਂ ਦਾ ਮੈਸੇ ਨਾ ਪਾਉਂਗੇ ਨਾ ਐਸੇ ਜਿਹਾ ਦੇ ਹਸਤੇ ਰੱਖੀ ਆਪਾ ਹਣਾ ਹੁਣ ਆ ਤੇ ਆਪਾਂ ਪਾਵਾਂਗੇ ਅਜਿਹਾ ਮਾਣ ਨਾਲ ਫਿਰ ਲੈਣਗੇ ਨਹੀਂ ਆ ਰਹੇ ਹੁਣ ਗਏ ਚੌੜੇ ਚੌੜੇ ਬੈਂਦੇ ਆ ਲੈਂਦੇ ਨਹੀਂ ਆ ਇਹ ਪੂਰੇ ਕਸ ਭਾਈ ਆਹੀ ਚੀਜ਼ਾਂ ਬੰਨਣ ਤੇ ਮਿਹਨਤ ਲੱਗਦੀ ਐ ਇਹਨਾਂ ਚੀਜ਼ਾਂ ਚੰਗੀ ਤਰ੍ਹਾਂ ਬੰਨਣਾ ਪੈਂਦਾ ਇਹਨਾਂ ਤੇ ਪੂਰੀ ਮਿਹਨਤ ਲੱਗਦੀ ਆ ਇਹ ਨਹੀਂ ਹੂੰ ਇਹ ਬੰਨਣਾ ਕੇ ਉਤੋਂ ਬਾਅਦ ਦੂਜਾ ਸਮਾਨ ਤਾਂ ਆਪਣੇ ਕੋਲ ਪਿੱਛੇ ਪੋਸਾਇਆ ਹੋਇਆ ਹੈਗਾ ਇਹ ਹੂੰ ਬਾਈ ਉੱਤੇ ਹੀ ਟਾਈਮ ਲੱਗਦਾ ਇਹ ਲੱਗਦਾ ਬਾਕੀ ਦਾ ਸਮਾਨ ਆਪਣੇ ਕੋਲ ਹੋਏਗਾ ਤੇ ਬਾਕੀ ਕਬੂਤਰ ਆਪਣੇ ਇੱਧਰ ਤਾਂ ਹਾਂਜੀ ਬਾਈ ਆਪਾਂ ਇਟਾਂ ਦਾ ਪਾਊਡਰ ਲਿਆ ਬਣਾ ਪਹਿਲਾਂ ਥੋੜੇ ਨਾਲ ਭੰਨ ਲਈ ਸੀ ਬਾਅਦ ਚ ਵੀਰੇ ਆਪਾਂ ਇਟਾਂ ਦਾ ਪਾਊਡਰ ਬਣਾ ਲਿਆ ਮਿਕਸੀ ਦੇ ਵਿੱਚ ਪਾ ਕੇ ਪੀਸ ਲੀਆਂ ਦੇਖੋ ਤੁਹਾਡੇ ਸਾਹਮਣੇ ਜਮਾ ਲਾਲ ਮਿਰਚਾਂ ਹੀ ਬਣ ਗਈਆਂ ਤੇ ਜੇ ਕਿਸੇ ਭਰਾ ਨੇ ਮਿਕਸੀ ਦੇ ਵਿੱਚ ਪਾ ਕੇ ਪੀਸ ਰਹੀਆਂ ਤਾਂ ਸਿਰਫ ਇੰਨੀ ਹੀ ਪਾ ਕੇ ਪੀਸਣੀਆਂ ਆ ਰਹਿੰਦੀਆਂ ਥੋੜੀਆਂ ਪੀਸਣ ਵਾਲੀਆਂ ਆਪਾਂ ਲੱਗੇ ਪੀਸਣ ਬਾਅਦ ਸੈਂਨਾ ਹੀ ਕਿਹੜਾ ਹੁੰਦਾ ਲੋ ਜੀ ਪਿਸ ਗਈਆਂ ਇਹ ਤੇ ਪਾਊਡਰ ਗਿਆ ਆਪਣਾ ਬਣਾ ਤੇ ਹੁਣ ਆਪਾਂ ਬਣਾਉਨੇ ਆ ਆਪਣੀ ਮਿੱਟੀ ਦੇ ਵਿੱਚ ਪਾਉਨੇ ਆ ਸਮਾਨ ਤੁਹਾਨੂੰ ਦੱਸ ਦਿਆਂ ਕੀ ਕੀ ਸਮਾਨ ਪਾਉਣਾ ਹਾਂਜੀ ਬਾਈ ਤੇ ਹੁਣ ਆਪਾਂ ਆ ਗਏ ਕਬੂਤਰਾਂ ਦੇ ਕੋਲੇ ਇੱਕ ਪੱਠੀ ਵੀਠੀ ਆਪਣੀ ਦਾ ਤੇ ਆ ਗਏ ਆਪਣਾ ਸਮਾਨ ਕੱਢਦੇ ਪਏ ਹੁਣ ਸਾਰਾ ਬਾਹਰ ਤੇ ਆਪਾਂ ਇੱਥੇ ਕਬੂਤਰਾਂ ਦੇ ਕੋਲੇ ਰੱਖ ਕੇ ਬਣਾਉਨੇ ਆ ਫਿਰ ਉਦੋਂ ਬਾਅਦ ਆ ਦੇਖੋ ਕਰ ਲੋ ਚੈੱਕ ਤੋਂ ਇੱਥੇ ਕਰ ਲਿਆ ਬਸ ਸਾਰੇ ਇੱਟਾਂ ਨੂੰ ਢੇਰੀ ਬਰੇਦੂ ਇਹਨਾਂ ਤੋਂ 4 ਕਿਲੋ ਇਟਾਂ ਲੈਣੀਆਂ ਆਪਣੀਆਂ 4 ਕਿਲੋ ਇਟਾਂ ਇਹਦੇ ਵਿੱਚ ਹੁਣ ਆਪਾਂ ਜਿਹੜਾ ਸਮਾਨ ਪਾਉਣਾ ਤੁਹਾਨੂੰ ਦੱਸਦੇ ਆਂ ਬੱਸ ਬੱਸ ਰਹਿਂਦੇ ਨਹੀਂ ਖੁੱਲਦਾ ਆ ਇੱਕ ਨੂੰ ਜੱਟ ਨੂੰ ਫੜਾਉਂਦੇ ਆਂ ਫੋਣ ਇੱਕ ਨੂੰ ਜੱਟ ਫੋਨ ਫੜਾ ਪਹਿਲੇ ਨੰਬਰ ਤੇ ਖੜਾ ਹੋ ਕੇ ਬਣਾ ਵੀਡੀਓ ਪਤਾ ਮਲਤਾਨੀ ਮਿੱਟੀ ਪਾਉਣ ਲੱਗੇ ਵਿੱਚ ਆਪਾਂ ਇਹਦੇ ਸਾਰੇ ਵਿੱਚ ਤੇ ਪਾਣੀ ਵੀ ਆਪਾਂ ਮਲਤਾਨੀ ਮਿੱਟੀ ਇਸ ਵੀਡੀਓ ਨੂੰ ਭਰਾਵਾਂ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤੁਹਾਨੂੰ ਵੀ ਵੀਰੇ ਹਰ ਇੱਕ ਬੰਦੇ ਦੇ ਕੰਮ ਆ ਜੇ ਵੀਡੀਓ ਤੇ ਆਪਾਂ ਸਾਰੇ ਆਪਣੇ ਕਬੂਤਰਾਂ ਦੀ ਦਿਖਾ ਦੇ ਰੂਤਰ ਕਬੂਤਰਾਂ ਵਾਲੀ ਬਣਾਉਣੀ ਆ ਸਾਰੇ ਮਿੱਟੀ ਦੇ ਆਪਣੇ ਸਾਰੇ ਜਾਨਵਰਾਂ ਦੀ ਉਧਰਲੇ ਜਾਨਵਰਾਂ ਵਾਲੀ ਵੀ ਤੇ ਆ ਲੱਗੇ ਨੂੰ ਕੋਣ ਜੇ ਤੁਮੜ ਕੰਮ ਨਹੀਂ ਮੱਤੀ ਆਲੋ ਤਾਂ ਮਰ ਤੁਮੜ ਕੰਮ ਨਹੀਂ ਮੱਤੀ ਵੀ ਟਾਲੀ ਦੇ ਵਿੱਚ ਪਾਉਣਾ ਆ ਬਾਈ ਹਲਦੀ ਪਾਉਣ ਲੱਗੇ ਮੇਰੇ ਵਾਲ ਵੀ ਕਰਦਾ ਕਰਦਾ ਇਹ ਵੀ ਪਤਾ ਲੱਗੂ ਚਾਰਿਆਂ ਨੂੰ ਇੱਕ ਤਾਂ ਸਾਡਾ ਕੈਮਰਾਮੈਨ ਵੀ ਯਾਰ ਥੋੜਾ ਜਿਆ ਐ ਇਹਨਾਂ ਮਾਰ ਨਹੀਂਗਾ ਤੇ ਆਪਾਂ ਪਾਉਣ ਲੱਗੇ ਵੈਸੇ ਵੀ ਹਲਦੀ ਤੇ ਹਲਦੀ ਦੇ ਕੰਮ ਆ ਵੀ ਇਹ ਹਲਦੀ ਨਾਲ ਇਹਨਾਂ ਦੇ ਕਰੇ ਕਬੂਤਰਾਂ ਦੇ ਜੋੜ ਦਰਦ ਨਹੀਂ ਹੋਣਗੇ ਹੱਡੀਆਂ ਮਜ਼ਬੂਤ ਹੋਣੀਆਂ ਹੱਡ ਕੂਰੇ ਮਜ਼ਬੂਤ ਹੋਣੀਆਂ ਕਿਹਦੇ ਨਾਲ ਤੇ ਆਪਾਂ ਪਾਉਣ ਲੱਗੇ ਹਲਦੀ ਅਲਦੀ ਵੀ ਤਾਂ ਪਾ ਲਈਆ ਇਹ ਹੁਣ ਆਪਾਂ ਇਹ ਕਿਹੜਾ ਲੱਦੇ ਆ ਅਦਰਕ ਦਾ ਪਾਊਡਰ ਇਹ ਬਈ ਅਦਰਕ ਦਾ ਪਾਊਡਰ ਥੱਲੇ ਰਹਿ ਜਾ ਥੱਲੇ ਰਹਿ ਕੇ ਹਾਂ ਨਾਲ ਇਦਾਂ ਵਿਖਾ ਦੇਣਾ ਸਾਰਾ ਇਹ ਅਦਰਕ ਦਾ ਪਾਊਡਰ ਆ ਅਦਰਕ ਦਾ ਪਾਊਡਰ ਪਾਉਂਦਾ ਸਾਰੇ ਵਿਖਾਈ ਜਾਵੇ ਇਹਨੂੰ ਕੱਲਾ ਮੇਰੇ ਮੂੰਹ ਦੇ ਨਾਲ ਰੱਖੀਂ ਤੇ ਕੱਲਾ ਉਧਰ ਬਣਾ ਰੱਖੀਂ ਠੀਕ ਆ ਅਦਰਕ ਦਾ ਪਾਊਡਰ ਵੀ ਪਾਤਾ ਬਈ ਹੁਣ ਆਪਾਂ ਪਾਉਣ ਲੱਗੇ ਆ ਕਾਲੀਆਂ ਮਿਰਚਾਂ ਇਹ ਵੀ ਨਾਲ ਕਬੂਤਰਾਂ ਦਾ ਹਾਜਮਾ ਸੈੱਟ ਹੋਊਗਾ ਜਿੰਨੀਆਂ ਬਿਮਾਰੀਆਂ ਹੁੰਦੀਆਂ ਕਬੂਤਰਾਂ ਦੇ ਪੋਟੇ ਦੇ ਵਿੱਚ ਹੁੰਦੀਆਂ ਤੇ ਇਹ ਸਾਰੀ ਨੰਦਗੀ ਕਬੂਤਰਾਂ ਦੀਆਂ ਕਾਲੀਆਂ ਮਿਰਚਾਂ ਬਾਹਰ ਕੱਢਣਗੀਆਂ ਤੇ ਜਿਹੜਾ ਪੋਟ ਦੇ ਵਿੱਚ ਦਾਣੇ ਇੰਗ ਗੰਦਪੈਲ ਬਾਕੀ ਰਹਿ ਸੇ ਸੂਗੀ ਸਾਰੇ ਦਾਣੇ ਪਚਾਤੇ ਉਦੋਂ ਬਾਅਦ ਸਾਰੇ ਗੰਦਪੈਲ ਨੂੰ ਬਾਹਰ ਕੱਢ ਦੇਗੀ ਤੇ ਪੋਟ ਦੇ ਵਿੱਚ ਕੋਈ ਗੰਦਪੈਲ ਜਮਾ ਨਹੀਂ ਹੋਣ ਦਊਗੀ ਐ ਸਾਫ਼ ਕਰ ਦਊਗੀ ਜੇ ਪੋਟ ਦੇ ਵਿੱਚ ਗੰਦਪੈਲ ਹੁੰਦਾ ਤਾਂ ਫੇਰ ਬਿਮਾਰੀ ਆਉਂਦੀ ਆ ਤੇ ਆਪਾਂ ਕਾਲੀਆਂ ਮਿਰਚਾਂ ਵੀ ਪਾਟੀਆਂ ਤੇ ਵੀ ਹੌਣ ਪੌਣ ਲੱਗੇ ਆਪਾਂ ਜਵੇਂ ਇਹ ਜਿਹੜਾ ਕਬੂਤਰ ਵਾਲਾ ਭਾਈ ਪੂਰਾ ਹਾਜਮਾ ਸੈੱਟ ਕਰੂਗਾ ਵਧੀਆ ਰਹਿਣਗੇ ਤੰਦਰੁਸਤ ਰਹਿਣਗੇ ਤੋਂ ਆ ਜੋ ਹੈ ਨਾਲ ਇਹ ਆਪਾਂ ਹੌਣ ਲੱਗੇ ਦਾ ਚ ਰਹਿਣ ਮੈਂ ਆ ਕੀ ਹੋ ਗਿਆ ਟੈਂਟ ਲੱਗੇ ਮੇ ਤਾਂ ਕੁਛ ਨਹੀਂ ਹੋਹਾ ਹੋ ਤਾਂ ਆਂ ਦਾ ਕੋਈ ਨਹੀਂ ਆਂ ਉਂਗਲ ਮਾਰ ਦਿਆ ਕਰ ਬਸ ਆ ਦੇਖੋ ਬਈ ਸਾਰਾ ਸਮਾਨ ਆਪਾਂ ਪਾ ਲਿਆ ਤੇ ਬਸ ਹੁਣ ਆਪਾਂ ਨੂੰ ਦੋ ਚੀਜ਼ਾਂ ਰਹਿ ਗਈਆਂ ਹੋਰ ਇਹ ਵੀ ਆਪਾਂ ਪਾਉਨੇ ਆ ਤੇ ਤਾਂ ਤੋਂ ਲੱਗੇ ਬਈ ਆਪਾਂ ਕਾਲਾ ਨੂੰ ਆ ਫੜੇ ਤੋਂ ਬਣਾ ਦੇਣਾ ਤੇ ਉੱਪਰ ਤਤਾ ਪਾਣੀ ਨਹੀਂ ਦੇਣਾ ਤਤਾ ਪਾਣੀ ਹਾਂ ਲਿਆਉਣਾ ਪੱਤਾ ਕਿਸਟਰ ਤਤਾ ਪਾਣੀ ਪਾ ਲਈ ਜੰਗਾ ਉੱਤੀ ਦੂਜੇ ਦੇ ਵਾਲੇ ਹੀ ਸਗਲਾ ਜਿਹੜਾ ਚਾਹ ਬਣਾਉਂਦੇ ਨੇ ਹੂੰ ਸਗਲੇ ਜਿਹੜੇ ਇਹ ਵੀਰੇ ਆਪ ਅੱਧਾ ਹੀ ਪਾਵਾਂਗੇ ਕਿਲੋ ਆਪਾਂ ਸੱਧਾ ਕਿਲੋ ਪਾਵਾਂ ਕਾਲਾ ਵਾ ਇਹ ਹੁਣ ਆਪਾਂ ਇਹਨੂੰ ਗੁਲਾ ਕੇ ਮਿਕਸ ਕਰ ਲਈ ਸਾਰਾ ਸਮਾਨ ਚੰਗੀ ਤਰ੍ਹਾਂ ਬਈਆ ਭਰ ਲਾ ਕੇ ਮਿਕਸ ਕਰ ਲੈਣਾ ਇਹ ਆਪਣਾ 4-5 ਮਹੀਨਿਆਂ ਦਾ ਸਮਾਨ ਬਣ ਗਿਆ ਵੀ ਸਾਰਾ ਹਫਤੇ ਜੇ ਦੋ ਵਾਰੀ ਆਪਾਂ ਜਰੂਰ ਪਾਇਆ ਕਰਨਾ ਇਹ ਆਪਣੇ ਇੱਕ ਬਿਸਤਰੋਂ ਦਾ ਸਾਰਾ ਸਮਾਨ ਬਣ ਗਿਆ 4-5 ਮਹੀਨੇ ਦਾ ਕਰਨੋ ਚੈੱਕ ਆਹ ਮੀਨਾ ਨੇ ਪੂਰੀ ਗੱਲ ਬਾਤ ਬਣ ਚੁੱਕੀ ਕਬੂਤਰਾਂ ਦੀ ਤੇ ਆਪਾਂ ਕਬੂਤਰਾਂ ਨੂੰ ਰੱਖਾਂਗੇ ਵੀ ਤੁਹਾਨੂੰ ਖਾਂਦੇ ਵੀ ਖਾਵਾਂਗੇ ਸਾਰੇ ਇਹ ਕਬੂਤਰਾਂ ਨੂੰ ਪੂਰਾ ਚਾਹ ਕੇ ਖਾਣਗੇ। ਲਾਗੀਦਰਾ ਨੂੰ ਮਿਕਸ ਕਰ ਲੈਣਾ ਬਈ। ਇਹ ਮਿੱਟੀ ਬਹੁਤ ਫਾਇਦੇਮੰਦ ਆ। ਇਹਦੇ ਨਾਲ ਨਾ ਮਿੱਟੀ ਨਾਲ ਕਬੂਤਰਾਂ ਨੂੰ ਕੋਈ ਬਿਮਾਰੀ ਨਹੀਂ ਆਉਂਦੀ ਹੁੱਡਿਆਂ ਦੇ ਵਿੱਚ। ਕਬੂਤਰ ਪੂਰੇ ਤੰਦਰੁਸਤ ਰਹਿਣਗੇ, ਸ਼ਾਲਾ ਮਾਰਨ ਦੇ ਪੂਰੇ ਹੱਟੇ-ਕੱਟੇ ਹੈਵੀ ਰਹਿਣਗੇ। ਕੋਈ ਹੁੱਡਿਆਂ ਦੇ ਨੇੜੇ ਦੀ ਬਿਮਾਰੀ ਨਹੀਂ ਆਉਂਦੀ। ਜਿਹੜਾ ਵੀ ਇਹ ਮਿੱਟੀ ਬਣਾ ਗਿਆ ਬਈ। ਆਪਣੀ ਵੀਡੀਓ ਦੇਖ ਲਓ ਸਾਰੇ ਭਰਾ ਧਿਆਨ ਨਾਲ ਕੀ ਕੀ ਆਪਾਂ ਸਮਾਨ ਲਿਆਤਾ ਸਮਾਨ ਸਾਰਾ ਸਾਢੇ 6 700 ਦਾ ਆਇਆ ਹਨਾ ਬਸ ਇੱਥੇ ਜ ਆਇਆ ਵੀ ਸਾਰਾ ਸਮਾਨ 700 ਸਾਢੇ 6 700 ਦਾ ਤੇ ਸਾਰੇ ਭਰਾ ਜਰੂਰ ਲਿਆਓ ਸਮਾਨ ਸਾਰਾ ਆਪਾਂ ਲਿਆਤਾ ਏ 2.5 100 ਗ੍ਰਾਮ ਨੂਨ ਲਿਆਇਓ ਮੇਰਾ ਭਰਾ ਅੱਧਾ ਕਿਲੋ ਤੇ ਬਾਕੀ ਸਾਰਾ ਸਮਾਨ ਲਿਆਇਓ 2.5 100 ਗ੍ਰਾਮ ਦੂਜੀ ਜਵੈਣ ਵੀ 250 ਗ੍ਰਾਮ ਕਾਲੀਆਂ ਪੀਲ ਕਾਲੀਆਂ ਪੀਸੀਆਂ ਮਿਰਚਾਂ ਵੀ 250 ਗ੍ਰਾਮ ਤੇ ਅਧਿਕਰਦਾ ਪਾਊਡਰ ਵੀ 250 ਗ੍ਰਾਮ ਤੇ ਲੂਣ ਵੀ ਲਏ ਅੱਧਾ ਕਿਲੋ ਤੇ ਬਾਕੀ ਵੀਰੇ ਕਾਲੀਆਂ ਮਿਰਚਾਂ ਸੀ ਨਾ ਤੇ ਹਲਦੀ ਵੀਰੇ 250 ਗ੍ਰਾਮ ਤੇ ਇੱਕ ਜਿਹੜੀ ਆ ਮੂੰਹ ਤੇ ਲਾਉਣੇ ਨੇ ਹੈਗਾ ਕੀ ਕੀ ਕਹਿੰਦੇ ਇਹਨੂੰ ਚਿੱਟਾਬਲ ਗਿਆ ਸੀ ਜਿਹੜੀ ਮੂੰਹ ਤੇ ਲਾਉਣੇ ਆਪਾਂ ਵੀਰੇ ਮਲਤਾਨੀ ਮਿੱਟੀ ਮਲਤਾਨੀ ਮਿੱਟੀ ਵੀ 250 ਗ੍ਰਾਮ ਤੇ ਬਾਕੀ ਸਹਿਦ ਹੀ ਲੀ ਬੀਲੇ ਗੋਣੀ ਆਪਾਂ 400 ਗ੍ਰਾਮ ਵਾਲੀ ਜਾਂ 200 ਗ੍ਰਾਮ ਵਾਲੀ ਜਾਂ 400 ਵਾਲੀ ਜੇ ਮੋਡੀਆਂ ਲੱਗਿਆ ਆਪਾਂ 200 ਗ੍ਰਾਮ ਵਾਲੀ ਕੋਣ ਲੀਏ ਤੇ ਭਾਈ ਆਪਾਂ ਸਭ ਕੁਝ ਕਰ ਲਿਆ ਮਿਕਸ ਤੇ ਹੁਣ ਇਹ ਕਮ ਜੱਟ ਨੂੰ ਭੇਜਿਆ ਇੱਕਮ ਜੱਟ ਪਾਣੀ ਲਿਆ ਆਪਾਂ 1/2 ਲੀਟਰ ਲਿਆਉਣਾ ਚੰਗਾ ਆ ਦੇਖੋ ਭਈ ਇਹ ਪਰਲਾ ਕੇ ਸਾਰਾ ਪਾਊਡਰ ਲਿਆ ਬਣਾ ਆਪਣਾ ਮਿਕਸ ਕਰ ਲਿਆ ਤੇ ਮੈਂ ਕਹੇ ਦੀ ਆਹਾ ਕਬੂਤਰ ਵੀ ਬਈ ਰੱਜ ਕੇ ਖਾਣ ਗਏ ਚਾਹ ਕੇ ਪੂਰਾ ਤੇ ਇੱਕ ਮਜਾਟੂ ਭੇਜਿਆ ਪਈ ਹੁਣ ਪਾਣੀ ਲੈਣ ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਸ਼ਹਿਦ ਸ਼ਹਿਦ ਪਾਵਾਂਗੇ ਆਪਾਂ ਪਾਣੀ ਦੇ ਵਿੱਚ ਮਿਲਾ ਕੇ ਕਿਉਂਕਿ ਉਵੇਂ ਤਾਂ ਬਈ ਪੈਣਾ ਨਹੀਂ ਇਹ ਪਾਣੀ ਵਿੱਚ ਮਿਲਾ ਕੇ ਪਾਵਾਂਗੇ ਆਪਾਂ ਇਹਨੂੰ ਤੇ ਉਵੇਂ ਸੇ ਕੱਲਾ ਸ਼ਹਿਦ ਸਾਰੇ ਚ ਰਲਾਣਾ ਨਹੀਂ ਅੱਧਾ ਲੀਟਰ ਆਪਾਂ ਇਹਦੇ ਵਿੱਚ ਪਾਉਣਾ ਪਾਣੀ ਤੇ ਫੇਰ ਪੂਰਾ ਰਲਾ ਕੇ ਫੇਰ ਕਬੂਤਰਾਂ ਨੂੰ ਧਰਾਂਗੇ ਕਬੂਤਰ ਇਹਨੂੰ ਚਾਹ ਕੇ ਖਾਣਗੇ ਬਈ ਥੋੜੇ ਸਾਹਮਣੇ ਸਾਰੇ ਖਾਣਗੇ ਕਬੂਤਰ ਰੱਜ ਕੇ ਆ ਲੰਦੂ ਭਾਈ ਇੱਕ ਮੱਟ ਨੂੰ ਲੈ ਕੇ ਬਾਣੀ ਬਾਕੀ ਗੱਲ ਬਾਤ ਕਰਦੇ ਬਾਅਦ ਚ ਤੇ ਇੱਕ ਵਾਰੀ ਤੁਹਾਨੂੰ ਸਾਰੇ ਭਰਾਵਾਂ ਨੂੰ ਫੇਰ ਦੱਸਦ ਕੇ ਮਲਤਾਨੀ ਮਿੱਟੀ 250 ਗ੍ਰਾਮ ਕਾਲਾ ਲੂਣ ਮੈਂ ਤਾਂ ਬਰੇ ਕਿਲੋ ਲੈਂਦਾ ਜੀ ਅੱਧਾ ਕਿਲੋ ਲਿਆਇਓ ਬਾਦੂਆ ਤੇ ਜਵੈਣ ਪੀਸੇ ਹੋ ਪਸਾਏ ਹੋਣਾ ਉਹ ਜਵੈਣ ਸਾਫ਼ ਧੀ ਲਿਆਇਓ ਇਹ ਵੀ 250 ਗ੍ਰਾਮ ਕਾਲੀਆਂ ਮਿਰਚਾਂ ਭਾਈ ਇਹ ਵੀ 250 ਗ੍ਰਾਮ ਹਲਦੀ ਇਹ ਵੀ 250 ਗ੍ਰਾਮ ਤੇ ਸੇਦ ਇਹ ਵੀ ਵੀਰੇ ਆਪਾਂ ਲੈਣਾ ਵਾ 200 ਗ੍ਰਾਮ ਲੈ ਲਓ ਬਹੁਤ ਤੇ ਬਾਕੀ ਵੀਰੇ 4 ਕਿਲੋ ਪੀਸਿਆਂ ਆਹ ਕੱਚੀ ਬਿੱਲੀ ਐ ਟੱਪਣੀ ਬਿੱਲੀ ਐ ਟੀੜੀ ਉਹ ਚੰਗੀ ਤਰ੍ਹਾਂ ਕੁੱਟ ਕੇ ਮਿਕਸੀ 'ਚ ਪਾ ਕੇ ਪੀਸਿਓ ਉਹਦਾ ਪਾਊਡਰ ਬਣਾ ਲਿਓ 4 ਕਿਲੋ ਆਪਾਂ ਨੂੰ ਚਾਹੀਦੀ ਐ ਟ ਤੇ ਐਟ ਭੰਨਣ ਲਈ ਵੀਰੇ ਰਾਤ ਨੂੰ ਪਾਣੀ ਦੇ ਵਿੱਚ ਭਿਉਉਂ ਦਿਓ ਸਾਰੀ ਰਾਤ ਟਾਂ ਨੂੰ ਪਾਣੀ ਦੇ ਵਿੱਚ ਭਿਉਂਤਿਆਂ ਰਹਿਣ ਦਿਓ ਤੇ ਸੋਬਾ ਜਦੋਂ ਦੀ ਬਣਾਉਣਾ ਹੋਇਆ ਸਮਾਨ ਲੈ ਆ ਕੇ ਪੰਸਾਰੀ ਤੋਂ ਤੇ ਇਹਨੂੰ ਚੰਗੀ ਤਰ੍ਹਾਂ ਕੁੱਟ ਲਿਓ ਆਹ ਐਟ ਨੂੰ ਬਾਹਰ ਕੱਢ ਲਿਓ ਪਾਣੀ ਚੋਂ ਬਾਹਰ ਕੱਢ ਕੇ ਪਾਣੀ ਚੋਂ ਤੇ ਇਹਨੂੰ ਚੰਗੀ ਤਰ੍ਹਾਂ ਲਿਓ ਕੁੱਟ ਕੁੱਟ ਕੇ ਥੋੜੀ ਜਿਹੀ ਬਰੀਕ ਜੀ ਕਰ ਲਿਓ ਦੂਬਾਰ ਪਾ ਲਿਓ ਮਿਕਸੀ ਜਿ ਮਿਕਸੀ ਹੀ ਪਾ ਕੇ ਇਹਦਾ ਬਣ ਜੂ ਪਾਊਡਰ ਤੇ ਬਾਕੀ ਗੱਲਬਾਤ ਕਰਦੇ ਆ ਇੱਕਮ ਜੱਟ ਨੂੰ ਆ ਲੈਣ ਤੋਂ ਭਾਈ ਫਿਰ ਆਪਾਂ ਕਬੂਤਰਾਂ ਨੂੰ ਪਾਉਂਦੇ ਕਿੰਨਾ ਕਾ ਕਿੰਨਾ ਕਾ ਆ ਗਿਆ ਇੱਕਮ ਜੱਟ ਲੈ ਕੇ ਪਾਣੀ ਘਰੋਂ ਬਹੁਤ ਆ ਬਾਦੂ ਬੱਸ ਆ ਫੜ ਕੇ ਰੱਖ ਪੁੱਤ ਵੀਡੀਓ ਬਣਾ ਰਹੇ ਆਂ ਬਾਈਆਂ ਸਾਰਾ ਇਹਦਾ ਪਾਣੀ ਪਾਵਾਸੇ ਚ ਪਾ ਲੈਣਾ ਆਣਾ ਪਾਏ ਬਣਾ ਕੇ ਕੁੱਪ ਜਿਆ ਇਹਦੇ ਚ ਪਾਣੀ ਪਾ ਕੇ ਉੱਪਰ ਮਿਕਸ ਕਰ ਦੇਣੀ ਠੀਕ ਆ ਪਾ ਲਈਦਾ ਸੈਦ ਸੈਰ ਪੂਰੀ ਵੀਡੀਓ ਬਣਾਈ ਜੰਗਾ ਕੱਲੀ ਆਏ ਨਾ ਕਿ ਇੱਥੇ ਉੱਤੇ ਨਾ ਰੱਖੀ ਸਾਰੀ ਪੈਂਜੀ ਪਾਣੀ ਪਾਣੀ ਉੱਤੇ ਪਾਉਂਦੇ ਵਾਰੀ ਕੱਲੀ ਇੱਥੇ ਨਾ ਰੱਖਾ ਠੀਕ ਆ ਹਲਾ ਪਾਸੇ ਇਹਦੇ ਬਾਹਰ ਕੀ ਕਿਉਂਕਿ ਫਿਰ ਪਾਣੀ ਜੇ ਚੰਗੀ ਤਰ੍ਹਾਂ ਖੋਲ ਚੁੱਕਾ ਹੈ ਦੇਖ ਲਓ ਇਹਨੇ ਕੋਲ ਨਹੀਂ ਤੇ ਚੀਰਾ ਕੀ ਬੁਖਾ ਦੇ ਕੋਈ ਨਹੀਂ ਬਾਹਰ ਉੱਤੇ ਕੋਈ ਚੀਜ਼ ਹੈ ਨਹੀਂ ਇਹਨੂੰ ਹਿਲਾਉਣਾ ਆ ਤੇ ਇਹ ਆ ਕਰੀਏ ਚੁਟੜਾ ਨਾ ਉਹ ਠੰਡਾ ਪਾਣੀ ਮਿਲਾ ਲਿਆ ਜਿਹਾ ਪਾਣੀ ਆ ਲੈ ਜਾ। ਅੰਬਾ ਬਈ ਜਾ ਇੱਕ ਮਜਾਟਾ ਆਪਣਾ ਠੰਡਾ ਪਾਣੀ ਮਿਲਾ ਕੇ ਥੋੜਾ ਆਪਣਾ ਕੈਮਰਾਮੈਨ ਪੂਰਾ ਜਾਣਕਾਰੀ ਤੇ ਮਾਰਨੇਗਾ ਤੇ ਚਲੋ ਕੋਈ ਨਾ ਬਈ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਆਪਾਂ ਪਾਣੀ ਇਹਦੇ ਵਿੱਚ ਪਾ ਲੈਣਾ। ਬੱਲੇ ਆ। ਤੇ ਆ ਫਿਰਦੇ ਆਪਣੇ ਕਬੂਤਰ ਸ਼ਾਲਾ ਮਾਰਦੇ ਤੇ ਆਪਾਂ ਇਹਦੇ ਵਿੱਚ ਰੱਖਾਂਗੇ ਮਿੱਟੀ। ਤੇ ਇਹ ਚ ਪਾਏ ਇੱਕ ਮਿਹੜ ਪਹਿਲਾਂ ਹਿਲਾ ਲੈ ਨੂੰ ਪੁੱਤ ਜਮਾ ਇਸ ਵਿੱਚ ਵਿੱਚ ਇਹਨੂੰ ਹਿਲਾ ਲੈ। ਸਾਰੇ ਜੰਮਿਆਂ ਪਿਆ ਵਿੱਚ ਚੰਗੀ ਤਰ੍ਹਾਂ ਹਿਲਾ ਲੈਣ। ਇਹ ਚ ਪਾ ਲੈ। ਇਹ ਚ ਪਾ ਲੈ। ਕੜਾਈ ਚ ਪਾ ਲੈ। ਆ ਇੱਥੇ ਪਾ ਦੇ ਆਂ। ਲੋੜ ਹੀ ਨਹੀਂ ਬਸ ਆਂ ਹੀ ਪਾ ਦੇ ਪਾਣੀ ਪਾ ਦੇ ਵਿੱਚ। ਘਰ ਦੇ ਮੈਕਸ। ਜੰਮਾ ਲੈ ਇੱਥੇ। ਜਿਵੇਂ ਜੀਭ ਹਿਲਾਉਂਦੀ। ਆ ਲੈ ਪਰ ਇੱਥੇ ਪਾ ਲੈ। ਜਾਂ ਬਿਦਰਾਂ ਜੰਗਾ ਫਲਾਹੀ ਨਾ ਅੰਨੀਆ ਵੀਡੀਓ ਬਣਾ ਜੰਗਾ ਅਭੀ ਸਾਰੇ ਭਰਾ ਨੂੰ ਪਤਾ ਲੱਗ ਜੇ ਕਿਵੇਂ ਮਿੱਟੀ ਬਣਾਉਣੀ ਹੈ ਬ੍ਰਿਕ ਇਹ ਮਿੱਟੀ ਇੱਕ ਇਹੋ ਜੀ ਚੀਜ਼ ਬਣੂਗੀ ਕਿ ਸਾਰੀਆਂ ਬੁਆਰੀਆਂ ਦਾ ਇਹ ਬਾਈਕਾਰ ਕਰ ਦੂ ਜਿਹੜੇ ਜਿਹੜੇ ਭਰਾਵਾਂ ਨੇ ਮਿੱਟੀ ਬਣਾਈ ਇਹ ਮਿੱਟੀ ਬਣਾ ਕੇ ਕੀ ਚੀਜ਼ ਦੀ ਲੋਡ ਨਹੀਂ ਭੇਜੀ ਆਪਾਂ ਨੂੰ ਹੋਰ ਦੀ ਨੀ ਪਾ ਗਿਆ ਪਤਾ ਕਿ ਕਿਦਾਂ ਬਣਾ ਲੈਣੀ ਹੋਰ ਪਾ ਲਈ ਥੋੜਾ ਜਿਹਾ ਪਾਣੀ ਇਹ ਹਰ ਇੱਕ ਬਿਮਾਰੀ ਦਾ ਇਲਾਜ ਕਰ ਦੂਗੀ ਮਿੱਟੀ ਇਹ ਇਦਾਂ ਦੀ ਮਿੱਟੀ ਬਣੀ ਹੈ ਜਿਹੜੇ ਭਰਾ ਨੇ ਇਹ ਮਿੱਟੀ ਬਣਾ ਲਈ ਉਹ ਭਰਾ ਦੇ ਕਦੇ ਖੁੱਡੇ ਹੀ ਬਿਮਾਰੀ ਨਾਲ ਏਨੀ ਗਰੰਟੀ ਦਿੰਦੇ ਭਾਈ ਆ ਜੰਗੀ ਤਰ੍ਹਾਂ ਬਣਾ ਲਿਆ ਦਾਲੀਆਂ ਦਾਲੀਆਂ ਮਾਰ ਦਿਓ ਹੋਰ ਦਿਓ ਬਰੇ ਵੀਡੀਓ ਜ਼ਰੂਰ ਲੰਮੀ ਹੋ ਸਕਦੀ ਹੈ ਪਰ ਭਰਾ ਬਣ ਕੇ ਸਾਰੇ ਭਰਾ ਜ਼ਰੂਰ ਦੇਖਿਓ ਸਾਰੀ ਵੀਡੀਓ ਵੀਡੀਓ ਗਾਂ ਪਛਾਣਾ ਕਰਿਓ ਤੇ ਵੀਡੀਓ ਸਾਰੀ ਵੇਖੋ ਇਹ ਤੁਹਾਨੂੰ ਕਿ ਜੜ ਤਿੱਕਰ ਜੇ ਆਪਾਂ ਗਾਂ ਪਛਾਣਾ ਕਰਕੇ ਵੀਡੀਓ ਵੀ ਕੀਤੀ ਫੇਰ ਵੀਰੇ ਆਪਾਂ ਨੂੰ ਕੋਈ ਸਮਝ ਨਹੀਂ ਲੱਗਦੀ ਕਿ ਮੈਂ ਵੀਡੀਓ ਬਣਾਈ ਓ ਤਾ ਆ ਜਾ ਆਹ ਦਾ ਹੁਣ ਵਟਾਵਾ ਕੇ ਆ ਗਏ ਹਾਂ ਐਂ ਡਾਲੀਆਂ ਡੋਲੀਆਂ ਮਾਰ ਕੇ ਚੰਗੀ ਤਰ੍ਹਾਂ ਇਹਨਾਂ ਆਪਾਂ ਕੇ ਪਾਂਡੇ 'ਚ ਪਾ ਕੇ ਰੱਖ ਲਾਂਗੇ ਇਹ ਆਪਣੇ 2-3 ਮਹੀਨੇ ਕੰਮ ਲਈ ਵਧੀਆ ਨਾਲੇ ਪਰ ਜਿਨ੍ਹਾਂ ਦੇ ਕਬੂਤਰ ਵੱਡੇ ਜੋੜੇ ਆਂਡੇ ਨਹੀਂ ਰੱਖਦੇ ਇਹ ਮਿੱਟੀ ਪਾਉਣ ਨਾਲ ਵੱਡੇ ਜੋੜੇ ਆਂਡੇ ਵੀ ਰੱਖਣ ਲੱਗ ਜਾਣਗੇ ਤੇ ਕਦੇ ਆਂਡੇ ਰੱਖਣ ਰੁਕਦੇ ਵੀ ਨਹੀਂ ਇਹ ਕੰਪਟਰ ਚਾਹ ਦੇ ਖਾਣੇ ਵਿੱਚ ਚਾਹ ਹਾਂ ਆ ਆਹੀ ਆ ਇਹ ਪੰਜੀਰੀ ਬਣਾਈ ਆਇਆ ਖਾਣੀ ਆ ਇਹ ਟਾਪ ਉਹ ਘੇਰੇ ਰਿਹਾ ਇਹ ਹੋਈ ਤਾਂ ਇਹ ਤੇਰੇ ਤੋਂ ਲੈ ਕੇ ਆਏ ਸੀ ਪੀ ਭੱਲੀਆਂ ਟਾਂ ਲਿਆਈ ਸੀ ਉਹਦੇ ਤੇਰੇ ਕੋਲੇ ਸੀਗੀਆਂ ਤੇਰੇ ਇਹ ਟਾਂ ਆ ਅੱਛਾ ਉਹ ਭੰਨ ਕੇ ਪਾਊਡਰ ਬਣਾ ਕੇ ਠੀਕ ਆ ਮੈਸੀ ਪੀਸ ਕਰੀ ਇਹਦੇ ਵਿੱਚ ਸਬਾਨ ਪਾਇਆ ਬਾਬਾ ਵਾ ਸਾਰਾ ਇਹ ਮੈਸੀ ਵੀ ਸੀ ਪਹਿਲਾਂ ਕਟਲੀਆਂ ਕੋਟੇ ਨੂੰ ਦਵਾ ਮੈਕਸੀ ਜੀ ਪੀਸ ਕੇ ਪੂਡਰ ਬਣਾ ਲਿਆ ਆ 22 ਵਜੇ ਇੱਥੇ ਇਹਦੇ ਵਿੱਚ ਬਹੁਤ ਸਾਰਾ ਸਮਾਨ ਪਾ ਕੇ ਉਹਨੂੰ ਬਣਾਇਆ ਹੁਣ ਕਬੂਤਰ ਇਹਨਾਂ ਨਾ ਨਾਂ ਦੇ ਕਬੂਤਰ ਗਲੇ ਬਿਮਾਰ ਹੋਣਗੇ ਤੇ ਨਾਂ ਗਦੇ ਇਕੱਠੇ ਹੋ ਕੇ ਬਹਿਣਗੇ ਇਹਨਾਂ ਪੂਰੇ ਤੰਦਰੁਸਤ ਹੈਵੀ ਰਹਿਣਗੇ ਵੇਖ ਪੂਰਾ ਬੋਲਾ ਤੇ ਜਿਹੜੇ ਆਂਡੇ ਉੰਡੇ ਨਹੀਂ ਰੱਖਦੇ ਇਹ ਖਾ ਰਗਾ ਮੈਂ ਨਾ ਤੋਟਾ ਕੇ ਦੇਖੀ ਪਉਂਦੇ ਇਹ ਤੂੰ ਖਾਂਦੀਆਂ ਗੱਲਾਂ ਕਰਦਾ ਮੈਂ ਖਾ ਰਣੇ ਹਾਂ ਹਾਂ ਇਹ ਆਪਨਾ ਸਮਾਨ ਬਣ ਗਿਆ ਬਾਦੋ ਤਿੰਨਾਂ ਤਿੰਨਾਂ ਮਹੀਨਿਆਂ ਦਾ ਆਪਾਂ ਹਫ਼ਤੇ ਬਾਅਦ ਤੇ ਉੱਥੇ ਆੜ ਕੇ ਆ ਆ ਉੱਥੇ ਆੜਾ ਦੋਨੇ ਹੀ ਬਣਾਉਣ ਵਾਲੀਆਂ ਗਾਂ ਲਿਖੇ ਦੇ ਉਹ ਮਿੱਟੀ ਆ ਜਿਹਦੇ ਨਾਲ ਲੱਗ ਗਿਆ ਮੈਂ ਕਿੱਥੇ ਉੱਥੇ ਉੱਥੇ ਮਿੱਟੀ ਲੱਗਣੀ ਨਹੀਂ ਆੜ੍ਹ ਆੜ੍ਹ ਦੇ ਵਿੱਚੋਂ ਹੀ ਕੱਢਾਂਗੇ ਮਿੱਟੀ ਮੈਂ ਕਿਹੜਾ ਢਾਈ ਉਹ ਆੜ੍ਹ ਤੇ ਬੱਟੀ ਆ ਗਿਆ ਕੱਢਦਾ ਤਾ ਸਵਾਇ ਕੱਢਦਾ ਹੈ ਸਵਾਇ ਕੱਢਦਾ ਉਹ ਪਿਲਪਾ ਆੜ੍ਹਣਾ ਪੈਣਾ ਨਾ ਕੱਢ ਤੂੰ ਕਾਰ ਸਾਰਾ ਆਇਆ ਇਹ ਕਿੱਛਾ ਵੜਿਆ ਬਸ ਕੰਮ ਛੱਡਿਆ ਨਹੀਂ ਉੱਥੇ ਆੜ੍ਹ ਦੇ ਉੱਤੇ ਵਾਵਾ ਕਾ ਖੜਾ ਉਹ ਪਹਿਲਾਂ ਦਾਤੀ ਨਾਲ ਵੜਨਾ ਪੈਣਾ ਹਾਂ ਫਿਰ ਇੱਥੇ ਬੰਨ ਜਾਈ ਮਸਾ ਬੰਨ ਦੋ ਬੰਨਦੇ ਨਹੀਂ ਇਥੇ ਉਹਥੇ ਉਹ ਕਿਹਾ ਕਾਰ ਤੇ ਆ ਕੇ ਰੱਖਣਾ ਉਹ ਪਈ ਟਾਈਟ ਰੇਡਾ ਕਹਿਣ ਤੁੰ ਨੂੰ ਹੂੰ ਹੂੰ ਉਹ ਬੰਨਿਆ ਮਾ ਵੀ ਬੰਦੋ ਕੋਈ ਰੋਟੀ ਰੋਟੀ ਖਾ ਲੋ ਚਾਹ ਜੂ ਪੀ ਲੋ ਚਾਹ ਜੀ ਪੀ ਲਈ ਯਾਰ ਇਹਦਾ ਗਾਣਾ ਖਾ ਰਿਹਾ ਸੀ ਯਾ ਫਿਰ ਤਾਂ ਗਲਾ ਜਨਾ ਖਾ ਲਿਆ ਜੇ ਰਾਸਗੋਲਾ ਖਾਣਾ ਇਧਰ ਪਿਆਰ ਫੱਬੇ ਕਰੇ ਭਈਆ ਚੰਗੀ ਤਰ੍ਹਾਂ ਪੂਰੀ ਮਿਹਨਤ ਕਰਨੀ ਆਪਾਂ ਬਣੀ ਜਾਂਦੀ ਆ ਵੀਡੀਓ ਖੜਤਾ ਨਹੀਂ ਗਈ ਹੈ ਨਹੀਂ ਖੜੇ ਪੂਰੀ ਬੰਦ ਵੀ ਹੂੰ ਪੈਰਾਂ ਵਾਲੇ ਵੀ ਲੈ ਕੇ ਆਉਦੇ ਬੱਸ ਆਪਾਂ ਕੁੱਲਾ ਕਿਰਨ ਕੜਾਈ ਚ ਪਾ ਕੇ ਰੱਖ ਲਿਆ ਨਾ ਕੜਾਈ ਗਿੱਲੀ ਆ ਏ ਕੜਾਈ ਸਪਾ ਲਦੇ ਹਾਂ ਹਾਂ ਛਕਾਮੜੀ ਕੜਾਈ ਸੇ ਲਾ ਹਾਂ ਸੇ ਮਾਰਦੇ ਲਾ ਹਾਂ ਉਹ ਬਈ ਨਾ ਬਣ ਗਿਆ ਮੈਂ ਇਹਨਾਂ ਵਧੀਆ ਬਣ ਗਈ ਮਿੱਟੀ ਨਾ ਪਾਈ ਕਬੂਤਰਾਂ ਤਾਂ ਆ ਕਬੂਤਰ ਲੈਣਗੇ ਆਪਣੇ 4-5 ਮਹੀਨੇ ਨਜ਼ਾਰੇ

ਕੀ ਆ ਸਮਾਨ ਬਾਈ ਚੱਕ ਲਿਏ ਸਾਰਾ ਤੇ ਸਾਰੇ ਭਰਾ ਜਰੂਰ ਬਣਾਏ ਯਾਰ ਮਿੱਟੀ ਇਹ ਕਿਉਂਕਿ ਬਹੁਤ ਵਧੀਆ ਮਿੱਟੀ ਆ ਆ ਲੈ ਆ ਸਾਰਾ ਲਓ ਬਾਈ ਹੁਣ ਦੇਖਿਓ ਹੁੰਦੇ ਬਾਹਰ ਖਾਂਦੇ ਆਪਣੇ ਕਬੂਤਰ ਤੇ ਉਧਰ ਵੀ ਆਪਾਂ ਧਰਨੀ ਆ ਉਧਰ ਇੱਕ ਮੈਂ ਵੇਖ ਆਹ ਲਿਆ ਕਬਲਾ ਜਾਨੀ ਟ੍ਰੇ ਇੱਕ ਸੁਣਿਆ ਸੀ ਉਹ ਨਹੀਂ ਟ੍ਰੇ ਯਾਰ ਸੜਤੀ ਸੀ ਪਤਾ ਨਹੀਂ ਇਹਨੇ ਕਿੱਥੇ ਉਹ ਥਾਲੀ ਲਿਆ ਥਾਲੀ ਥਾਲੀ ਚ ਰੱਖ ਦਨੇ ਲਿਆ ਥਾਲੀ ਦੇਖੋ ਬਾਈ ਹੁਣ ਸਾਰੇ ਕਬੂਤਰ ਆਪਣੇ ਇਹਨੂੰ ਖਾਣਗੇ ਬਾਹਰ ਆ ਕੇ ਤੇ ਉਧਰਲੇ ਕਬੂਤਰਾਂ ਨੂੰ ਦਈਏ ਰੱਖ ਕਾਲੀ ਜੀ ਰੱਖ ਦਨੇ ਬਾਈ ਕਿਉਂਕਿ ਟ੍ਰੇ ਜੀ ਦਾ ਪਤਾ ਨਹੀਂ ਕਿੱਧਰ ਛੱਡਤੀ ਸ਼ੋਰ ਨੇ ਆ ਇੱਕ ਤਾਂ ਆ ਗਿਆ ਬਾਹਰ ਆ ਖੋਲੀ ਏ ਕਮ ਅੰਦਰ ਹੀ ਬਈ ਦਾਣੇ ਟ੍ਰੇ ਚੱਕੀ ਨਾ ਫਿਰ ਦਾਣੇ ਜਿਹਨੇ ਖਿਲਰੇ ਹੈ ਤਾਂ ਅੰਦਰ ਫਿਰਦੇ ਖਾਂਦੇ ਹੋ ਇਹਨਾਂ ਸਾਰੇ ਆ ਕੇ ਖਾਣ ਲੱਗ ਜਾਣਗੇ ਬਾਹਰ ਆ ਜੋ ਪਤਰੋ ਆ ਲੋ ਹੈ ਤਾਂ ਕਿ ਰੰ ਅੰਦਰ ਹੀ ਖਾਂਦੇ ਫਿਰਦੇ ਧਣੇ ਜੋ ਟਰੇ ਚੱਕੀ ਹੈ ਨਾ ਹੌਲੀ ਹੌਲੀ ਬਾਹਰ ਆ ਜਾਣਗੇ ਸਾਰੇ ਤੇ ਬਾਹਰ ਆ ਕੇ ਖਾਂਣਗੇ ਵੇਖੀ ਵਾਹ ਬਈ ਫਿਰ ਆਉਂਦੇ ਜਾਂਦੇ ਬਾਹਰ ਬਾਕੀ ਆਪਣੇ ਆ ਵੀ ਤਿੰਨ ਚਾਰ ਚ ਉਪਰ ਇਧਰ ਫਿਰਦੇ ਆ ਇਹਨਾਂ ਨੂੰ ਵੀ ਪਾਉਣ ਵਾਲੇ ਧਣੇ ਛੱਡਦੇ ਆ ਬਾਅਦ ਚ ਜਾਲ ਚ ਬਈ ਇਹ ਲਾਇ ਜੋੜੇ ਆ ਮੌਜਿਆਂ ਦਾ ਜੋੜਾ ਇਹ ਵੀ ਤੁਹਾਨੂੰ ਦਿਖਾ ਦਈਏ ਆ ਦੇਖੋ ਵੀ ਮੋਬਜਿਆਂ ਦਾ ਜੋੜਾ ਹੈ ਲੈਂਦੇ ਨਿਆਰੇ ਦਾ ਉਹ ਆ ਗਏ ਬਈ ਕਬੂਤਰ ਆਪਣੇ ਸਾਰੇ ਬਾਹਰ ਫਿਰ ਹੁਣ ਮਿੱਟੀ ਖਾਣ ਕੇ ਸਾਰੇ ਵਿੱਚ ਵੜ ਕੇ ਰੱਜ ਕੇ ਇਹਦਾਂ ਹੋ ਜਾਣਗੇ ਵਧੀਆ ਵਿੱਚ ਵੜ ਗਏ ਕੋ ਉਹ ਚਿੰਜਾਂ ਇਹਨਾਂ ਮਾਰ ਕੇ ਰੱਜ ਕੇ ਖਾਣਗੇ ਹੁਣ ਇੱਕ ਮਹਿਕ ਦੀ ਉਹ ਮਸਾਲੇਦਾਰ ਆ ਦੇਖੋ ਬਈ ਬਾਹਰ ਗਿਆ ਹੁਣ ਆਪਾਂ ਉਹ ਆਪ ਭਾਂਡੇ ਪਾ ਕੇ ਰੱਖ ਲਨੇ ਸਾਰੇ ਕਬੂਤਰ ਆਪਣੇ ਬਈ ਬਾਹਰ ਨਿਕਲਦੇ ਹੁੰਦੇ ਆ ਤੇ ਵੀਡੀਓ ਕਿਵੇਂ ਲੱਗੀ ਬਈ ਵੀਡੀਓ ਕਰਦੇ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤਾਂ ਕਿ ਤੁਹਾਡੇ ਤੇ ਘਰ ਹਰ ਆਪਣੀ ਆਨਲਾਈਨ ਨਵੀਂ ਵੀਡੀਓ ਪਹੁੰਚ ਸਕੇ ਤੇ ਵੀਡੀਓ ਜਰੂਰ ਸ਼ੇਅਰ ਕਰਿਓ ਵੀਰੇ ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਜੇ ਹਰ ਇੱਕ ਵੀਰ ਦਾ ਫਾਇਦਾ ਹੋ ਜੇ ਤੇ ਦਿਨ ਨਾਲ ਹਰ ਇੱਕ ਵੀਰ ਭਰਾ ਦੇ ਕਬੂਤਰ ਵਧੀਆ ਤਾਂ ਅੰਦਰ ਉਸਤ ਰਹਿਣ ਫੈਕਟ ਰਹਿਣ ਤੇ ਬਸ ਬਈ ਫਿਰ ਹੁਣ ਖਾਨ ਲੱਗ ਜਾਣਗੇ ਸਾਰੇ ਕਬੂਤਰ ਆਪਣੇ ਲੱਗ ਪਏ ਮਾਰਨ ਚੁੰਝਾਂ ਤੇ ਬਾਈ ਅੱਜ ਦੀ ਵੀਡੀਓ ਜਿੰਨਾ ਹੀ ਜਲਦੀ ਮਿਲਦੇ ਆਂ ਫੇਰ ਇੱਕ ਨਵੀਂ ਵੀਡੀਓ 'ਚ ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲੋ ਸਬਸਕ੍ਰਾਈਬਰ ਆ ਗਿਆ ਚਲੋ ਬਾਈ ਫੇਰ ਮਿਲਦੇ ਆਂ ਅਗਲੀ ਵੀਡੀਓ 'ਚ ਵੀਡੀਓ ਕਿਵੇਂ ਲੱਗੀ ਵੀਡੀਓ ਜਰੂਰ ਸ਼ੇਅਰ ਕਰ ਦੇ